ਓਹੋ, ਐਨਕ ਨੇ ਵੀ ਅੱਜੇ ਟੁੱਟਣਾ ਸੀਗਾ। ਨਾ ਤਾਂ ਮੈਂ ਐਨਕ ਬਿਨਾਂ ਦੇਖ ਸਕਦੀ ਆ, ਨਾ ਮੈਂ ਐਨਕ ਬਿਨਾਂ ਪੜ੍ਹ ਸਕਦੀ ਆ। ਮੈਂ ਨਾ ਰਾਜ ਨੂੰ ਕਹਿਨੀ ਆ, ਮੈਨੂੰ ਨਵੀਂ ਬਣਵਾ ਕੇ ਦੇ।
ਸ਼ੈਲੀ, ਜੇ ਰੋਟੀ ਤਿਆਰ ਹੈ, ਟਿਫਨ ਲਿਆ ਦੇ ਫਟਾਫਟ ਯਾਰ।
ਹਾਂਜੀ, ਲੈ ਕੇ ਆਈ।
ਓ ਯਾਰ, ਤੈਨੂੰ ਕਿੰਨੀ ਵਾਰੀ ਕਿਹਾ, ਦਸ ਪੰਦਰਾਂ ਮਿੰਟ ਪਹਿਲਾਂ ਤਿਆਰ ਕਰ ਲਿਆ ਕਰ ਰੋਟੀ, ਤੇਰਾ ਰੋਜ਼ ਦਾ ਹੀ ਕੰਮ ਹੋ ਗਿਆ।
ਉਹ ਕਿਹਾ ਨਾ, ਹੁਣੀ ਲੈ ਕੇ ਆਈ, ਆ ਲਓ।
ਪੁੱਤ, ਐਵੇਂ ਹੀ ਨਾ ਬੋਲੀ ਜਾਇਆ ਕਰ ਇਹਨੂੰ। ਸਾਰੇ ਘਰ ਦੇ ਕੰਮ ਤਾਂ ਇਹੀ ਕਰਦੀ ਆ। ਬੰਦਾ ਨਾ ਘਰ ਦੇ ਕੰਮ ਕਰਦਾ, ਥੋੜਾ ਬਹੁਤਾ ਤਾਂ ਲੇਟ ਹੋ ਹੀ ਜਾਂਦਾ।
ਬਾ ਮੰਮੀ ਜੀ, ਮੇਰੇ ਲਈ ਇੰਨਾ ਪਿਆਰ।
ਬਸ ਮੰਮੀ, ਤੂੰ ਉਹਦੀ ਸਾਈਡ ਲੈਂਦੀ ਰਹਿ ਜਾਂਦੀ ਐ, ਉਹ ਤੈਨੂੰ ਮਿੰਟ 'ਚ ਲਾ ਕੇ ਧਰ ਜਾਂਦੀ ਐ।
ਕੋਈ ਨਾ ਪੁੱਤ, ਮੈਂ ਤਾਂ ਸ਼ੈਲੀ ਦੀ ਗੱਲ ਦਾ ਕਦੇ ਗੁੱਸਾ ਹੀ ਨਹੀਂ ਕੀਤਾ। ਤੂੰ ਆਪਦਾ ਕੰਮ ਤੇ ਜਾ, ਤੂੰ ਕਾਹਤੇ ਲੇਟ ਹੁੰਨਾ?
ਹਾਂਜੀ ਮੰਮੀ।
ਉਹ ਸੱਚ, ਜਿਹੜੀ ਮੈਂ ਗੱਲ ਕਰਨ ਆਈ ਸੀ ਉਹ ਤਾਂ ਮੈਂ ਭੁੱਲ ਹੀ ਗਈ। ਉਹ ਪੁੱਤ।
ਹਾਂਜੀ ਮੰਮੀ।
ਮੇਰੀ ਨਾ ਐਨਕ ਟੁੱਟ ਗਈ, ਮੈਨੂੰ ਆਉਂਦਾ ਹੋਇਆ ਨਾ ਪੁੱਤ ਨਵੀਂ ਲਿਆ ਦੇ।
ਇਹ ਮੰਮੀ ਕੀ ਮੰਗਵਾਉਣ ਲੱਗੀ ਐ ਇਹਨਾਂ ਤੋਂ? ਰੋਜ਼ ਦਾ ਹੀ ਕੰਮ ਹੋ ਗਿਆ।
ਹਾਂ ਮੰਮੀ, ਮੈਂ ਨਾ ਸ਼ਾਮ ਨੂੰ ਆਉਂਦਾ ਹੋਇਆ ਲੈ ਆਉਂਗਾ।
ਦੇਖ ਤਾਂ ਸਹੀ, ਮਾਂ ਪੁੱਤ 'ਚ ਕਿੰਨਾ ਪਿਆਰ ਆ। ਮਾਂ ਦੇ ਮੂੰਹ 'ਚ ਗੱਲ ਨਿਕਲੀ ਨਹੀਂ ਤੇ ਪੁੱਤ ਪੂਰੀ ਕਰਨ ਨੂੰ ਤਿਆਰ ਵੀ ਹੋ ਗਿਆ। ਇਹਨਾਂ ਨੇ ਨਾ ਆਪਣੀ ਮਾਂ ਤੇ ਐਂ ਲੁਟਾ ਹੋਈ ਜਾਣਾ। ਮੈਨੂੰ ਲੱਗਦਾ ਮੈਨੂੰ ਹੀ ਕੁਛ ਕਰਨਾ ਪਊ। ਨਾ ਕੀ ਗੱਲ, ਹੁਣ ਨਹੀਂ ਲੇਟ ਹੋ ਰਹੇ? ਅੱਧਾ ਘੰਟਾ ਹੋ ਗਿਆ ਤੁਹਾਨੂੰ ਖੜਿਆਂ ਨੂੰ।
ਉਹ ਸ਼ੈਲੀ, ਦੋ ਸਕਿੰਟ ਨਹੀਂ ਹੋਏ ਹਜੇ ਮੰਮੀ ਕੋਲ ਖੜੇ ਨੂੰ, ਤੂੰ ਹੀ ਚੱਕ ਕੇ ਅੱਧਾ ਘੰਟਾ ਬਣਾਦਾ।
ਨਾ ਇਹੋ ਜੀ ਕਿਹੜੀ ਤੁਹਾਡੀ ਖਾਸ ਮੀਟਿੰਗ ਚੱਲ ਰਹੀ ਸੀ ਜਿਹੜਾ ਹਜੇ ਤੱਕ ਕੰਮ ਤੇ ਹੀ ਨਹੀਂ ਗਏ?
ਪੁੱਤ, ਮੇਰੀ ਤਾਂ ਨਾ ਐਨਕ ਟੁੱਟ ਗਈ ਸੀ, ਮੈਂ ਤਾਂ ਰਾਜ ਨੂੰ ਕਿਹਾ ਸੀ ਮੈਨੂੰ ਆਉਂਦੇ ਹੋਏ ਸ਼ਾਮ ਨੂੰ ਲਿਆ ਦੀ।
ਅੱਛਾ ਜੀ, ਨਾ ਇਹੋ ਜਿਹੇ ਕਿਹੜੇ ਤੁਸੀਂ ਸੂਈ 'ਚ ਧਾਗੇ ਪਾਉਣੇ ਨੇ ਜਿਹੜਾ ਤੁਹਾਨੂੰ ਸ਼ਾਮ ਨੂੰ ਹੀ ਐਨਕ ਚਾਹੀਦੀ ਆ?
ਸ਼ੈਲੀ, ਆ ਕੀ ਬੋਲਣ ਦਾ ਢੰਗ ਆ ਤੇਰਾ?
ਮੈਨੂੰ ਪਤਾ ਹੀ ਸੀ ਵੀ ਤੁਸੀਂ ਮੈਨੂੰ ਬੋਲੋਗੇ। ਆਪਾਂ ਨੂੰ ਤਾਂ ਨਾ ਰੁਪਈਆ ਰੁਪਈਆ ਸਹਾਰਾ। ਜੇ ਐਂ ਬੇਫਾਲਤੂ ਖਰਚੇ ਕਰਦੇ ਰਹੋਗੇ ਨਾ, ਉਹ ਦਿਨ ਦੂਰ ਨਹੀਂ ਜਿੱਦਾਂ ਮੰਗ ਮੰਗ ਖਾਵਾਂਗੇ।
ਉਹ ਐਨੇ ਵੀ ਹਜੇ ਮੇਰੇ ਦਿਨ ਮਾੜੇ ਨਹੀਂ ਆਏ, ਉਹਨਾਂ ਨਾਲੇ ਖਾਮਖਾ ਗੱਲ ਨੂੰ ਵਧਾ ਰਹੀ ਐ।
ਮੈਂ ਕਿਹਾ ਨਾ, ਬੇਫਾਲਤੂ ਖਰਚੇ ਸਾਰੇ ਬੰਦ। ਹਜੇ ਨਹੀਂ ਲੈ ਕੇ ਆਉਣੀ ਐਨਕ ਤਾਂ ਨਹੀਂ ਲੈ ਕੇ ਆਉਣੀ।
ਰਹਿਣ ਦੇ ਪੁੱਤ, ਐਵੇਂ ਨਾ ਤੁਸੀਂ ਮਾੜੀ ਜੀ ਗੱਲ ਦਾ ਵਾਧਾ ਨਾ ਵਧਾਓ। ਜਦੋਂ ਤੇਰਾ ਹੱਥ ਠੀਕ ਹੋ ਗਿਆ ਨਾ, ਤੂੰ ਮੈਨੂੰ ਉਦੋਂ ਐਨਕ ਲਿਆ ਦੀ। ਹਜੇ ਮੈਂ ਟੁੱਟੀ ਹੋਈ ਐਨਕ ਨਹੀਂ ਸਾਰ ਲੂੰ।
ਤੁਹਾਡੇ ਨਾਲੋਂ ਤਾਂ ਮੰਮੀ ਵਧੀਆ ਨੇ ਜਿਹੜੀ ਮੇਰੀ ਗੱਲ ਸਮਝ ਗਏ।
ਦੀਦੀ ਦਾ ਫੋਨ। ਹੈਲੋ, ਹਾਂ ਦੀਦੀ।
ਹੋਰ ਸ਼ੈਲੀ, ਠੀਕ ਆ? ਨਹੀਂ, ਮੈਂ ਸੁਣਿਆ ਸੀ ਤੇਰੀ ਤਬੀਅਤ ਨਹੀਂ ਠੀਕ ਸੀ।
ਹਾਂ ਦੀਦੀ, ਬਸ ਐਂ ਕਹੋ ਥੋੜਾ ਬਹੁਤਾ ਹੀ ਫਰਕ ਆ।
ਅੱਛਾ, ਫੇਰ ਤਾਂ ਆਰਾਮ ਕਰਦੀ ਹੋਏਂਗੀ।
ਕਿੱਥੇ ਦੀਦੀ, ਮੇਰੇ ਕਰਮਾਂ ਚ ਆਰਾਮ ਕਿੱਥੇ, ਬਸ ਸਾਰਾ ਦਿਨ ਆ ਰਸੋਈ ਚੋਂ ਹੀ ਨਹੀਂ ਨਿਕਲਿਆ ਜਾਂਦਾ।
ਵੈਸੇ ਹੁਣ ਕੀ ਕਰ ਰਹੀ ਸੀ ਤੂੰ?
ਮੈਂ ਕੀ ਕਰਨਾ, ਰੋਟੀ ਬਣਾਉਣ ਲੱਗੀ ਹੋਈ ਸੀ। ਮੈਂ ਆਪ ਤਾਂ ਮਸਾਂ ਇੱਕ ਰੋਟੀ ਖਾਣੀ ਆ ਤੇ ਸਾਡੀ ਮਾਤਾ ਚਾਰ ਚਾਰ ਰੋਟੀਆਂ ਖਾ ਜਾਂਦੀ ਆ। ਇੰਨੀਆਂ ਖਾਂਦੀ ਆ, ਪਤਾ ਨਹੀਂ ਜਾਂਦੀਆਂ ਕਿੱਥੇ ਨੇ। ਆ ਮੈਂ ਇੱਕ ਰੋਟੀ ਖਾ ਲਾਂ, ਮਸਾਂ ਹਜਮ ਆਉਂਦੀ ਆ ਉਹ ਵੀ।
ਯਾਰ, ਸਭ ਦਾ ਇਹੀ ਹਾਲ ਆ। ਮੈਂ ਤਾਂ ਤੇਰਾ ਹਾਲ ਚਾਲ ਪੁੱਛਣ ਨੂੰ ਕੀਤਾ ਸੀ ਫੋਨ। ਚੱਲ ਫੇਰ ਕਰਦੀ ਆ ਤੇਰੇ ਨਾਲ ਗੱਲ।
ਚਲੋ ਠੀਕ ਆ ਦੀਦੀ। ਰੋਟੀ ਬਣ ਗਈ, ਮੰਮੀ ਆਪੇ ਚੱਕ ਕੇ ਖਾ ਲੂਗੀ, ਮੈਂ ਕੱਪੜਿਆਂ ਨੂੰ ਲੱਗਾ ਹੁਣ।
ਲੈ ਦੱਸ, ਦੋ ਰੋਟੀਆਂ ਤਾਂ ਮੈਂ ਖਾਨੀ ਆ, ਉਹ ਵੀ ਇਹਨੂੰ ਦੇਣੀਆਂ ਔਖੀਆਂ ਹੋਈਆਂ ਪਈਆਂ ਨੇ। ਉਹਨਾਂ ਦੀ ਵੀ ਤਾਂ ਮੈਨੂੰ ਸੁਣਾਈ ਕਰੀ ਜਾਂਦੀ ਆ। ਲੈ ਪੁੱਤ, ਖਾ ਇਹਨੂੰ।
ਮੰਮਾ, ਮੈਂ ਨਹੀਂ ਖਾਣਾ।
ਜੇ ਖਾਦਾ ਨਾ ਨਾ ਪੁੱਤ, ਢਿੱਡ ਖਾਲੀ ਰਹਿ ਜੂ।
ਮੈਂ ਨਹੀਂ ਖਾਣਾ ਮੰਮਾ, ਮੈਂ ਨਹੀਂ।
ਨਾ ਨਾ ਮੇਰਾ ਪੁੱਤ, ਤੂੰ ਖਾ ਲੈ, ਐ ਨਹੀਂ ਕਰਨਾ। ਮੇਰੇ ਪੁੱਤ, ਜਦੋਂ ਮੈਂ ਬੁੜੀ ਹੋ ਗਈ, ਮੇਰੀ ਨਾ ਨਿਗਾਹ ਘਟ ਗਈ, ਫੇਰ ਦੱਸ ਤੂੰ ਕੀ ਕਰੇਗਾ?
ਮੰਮਾ, ਫਿਰ ਮੈਂ ਤੁਹਾਡੇ ਐਨਕ ਲਵਾ ਦੂੰ, ਐਂ ਕਿ ਮੈਂ ਤੁਹਾਡੀ ਨਿਗਾਹ ਘੱਟ ਹੋਣ ਦਊਂ।
ਮੈਨੂੰ ਪਤਾ ਹੀ ਸੀ ਵੀ ਤੁਸੀਂ ਮੈਨੂੰ ਬੋਲੋਗੇ। ਆਪਾਂ ਨੂੰ ਤਾਂ ਨਾ ਰੁਪਈਆ ਰੁਪਈਆ ਸਹਾਰਾ, ਜੇ ਐਂ ਬੇਫਾਲਤੂ ਖਰਚੇ ਕਰਦੇ ਰਹੋਗੇ ਨਾ, ਉਹ ਦਿਨ ਦੂਰ ਨਹੀਂ ਜਿੱਦਾਂ ਮੰਗ ਮੰਗ ਖਾਵਾਂਗੇ।
ਉਹ ਐਨੇ ਵੀ ਹਜੇ ਮੇਰੇ ਦਿਨ ਮਾੜੇ ਨਹੀਂ ਆਏ, ਤੂੰ ਨਾ ਨਾਲੇ ਖਾਮਖਾ ਗੱਲ ਨੂੰ ਵਧਾ ਰਹੀ ਐ।
ਮੰਮਾ, ਮੇਰੇ ਸੱਟ ਲੱਗ ਗਈ।
ਕਿੱਥੇ ਲੱਗੀ ਪੁੱਤ?
ਕਿਤੇ ਨਹੀਂ, ਮੈਂ ਤਾਂ ਮਜ਼ਾਕ ਕਰਦਾ ਸੀ।
ਨਾ ਬੇ ਪੁੱਤ, ਇਹੋ ਜਿਹਾ ਮਜ਼ਾਕ ਨਹੀਂ ਕਰੀਦਾ, ਤੂੰ ਤਾਂ ਮੈਨੂੰ ਡਰਾ ਕੇ ਧਰਤਾ ਸੀ।
ਇਹ ਸ਼ੈਲੀ ਵੀ ਨਾ ਬਿਨਾਂ ਗੱਲ ਤੋਂ ਖਿਜੀ ਰਹਿੰਦੀ ਐ। ਦੱਸ, ਮੇਰੀ ਮਾਂ ਤਾਂ ਮੇਰਾ ਇੰਨਾ ਕਰਦੀ ਐ, ਮੈਂ ਆਪਦੀ ਮਾਂ ਨੂੰ ਇੱਕ ਐਨਕ ਵੀ ਨਹੀਂ ਲੈ ਕੇ ਦੇ ਸਕਦਾ।
ਸ਼ੈਲੀ, ਚਾਹ ਬਣਾ ਦੇ, ਮੈਂ ਨਾ ਮੰਮੀ ਕੋਲ ਬੈਠਦਾ ਹੈ।
ਠੀਕ ਹੈ ਜੀ।
ਮੰਮੀ, ਆਹ ਲਓ ਤੁਹਾਡੀ ਨਵੀਂ ਐਨਕ।
ਐਨਕ? ਇਹ ਤਾਂ ਪੁੱਤ ਤਾਂ ਬਹੁਤ ਵਧੀਆ ਕੀਤਾ, ਇਹਦੀ ਤਾਂ ਮੈਨੂੰ ਬਹੁਤ ਲੋੜ ਸੀ। ਪਰ
ਕੀ ਪਰ? ਅੱਛਾ, ਤੁਸੀਂ ਸ਼ੈਲੀ ਕਰਕੇ ਕਹਿੰਦੇ ਹੋ। ਮੰਮੀ, ਤੁਸੀਂ ਇਹ ਨਾ ਐਨਕ ਉਹਦੇ ਸਾਹਮਣੇ ਕੱਢਿਓ ਹੀ ਨਾ।
ਪੁੱਤ, ਹਜੇ ਤੂੰ ਰਹਿਣ ਦਿੰਦਾ, ਜਦੋਂ ਤੇਰਾ ਹੱਥ ਠੀਕ ਹੋ ਜਾਂਦਾ ਤੂੰ ਫੇਰ ਲੈ ਆਉਂਦਾ।
ਮੰਮੀ, ਇਹ ਤਾਂ ਨਾ ਆਈਂ ਚੱਲਦਾ ਰਹੂ, ਜਦੋਂ ਜਿਹੜੀ ਚੀਜ਼ ਦੀ ਲੋੜ ਹੈ ਨਾਲੇ ਉਹ ਚੀਜ਼ ਉਦੋਂ ਹੀ ਆਊ। ਤੁਸੀਂ ਨਾ ਹੁਣ ਐਨਕ ਲਾ ਕੇ ਦੇਖੋ।
ਇਹ ਆਏ ਨਹੀਂ ਹਜੇ ਤੱਕ ਮੰਮੀ ਦੇ ਕਮਰੇ ਚੋਂ। ਜ਼ਰੂਰ ਮੰਮੀ ਨਾ ਫੇਰ ਆਪਦੀਆਂ ਗੱਲਾਂ ਲੈ ਕੇ ਬਹਿ ਗਈ ਹੋਗੀ, ਮੈਨੂੰ ਆਹ ਲਿਆ ਦੇ, ਆਹ ਲਿਆ ਦੇ। ਮੈਨੂੰ ਹੀ ਜਾਣਾ ਪੈਣਾ, ਐ ਨਹੀਂ ਇਹ ਨਿਕਲਦੇ ਕਮਰੇ ਚੋਂ।
ਮੰਮੀ, ਠੀਕ ਹੈ ਇਹ?
ਰਾਜ, ਤੁਸੀਂ ਮੇਰੀ ਗੱਲ ਮੰਨੇ ਨਹੀਂ ਨਾ।
ਸ਼ੈਲੀ, ਮੰਮੀ ਦਾ ਨਾ ਇਹਦੇ ਬਿਨਾਂ ਸਰਦਾ ਨਹੀਂ ਸੀ, ਤਾਂ ਲਿਆ ਕੇ ਦਿੱਤੀ ਹੈ।
ਵਾਹ, ਮੰਮੀ ਨੂੰ ਕੀ ਚਾਹੀਦਾ ਕੀ ਨਹੀਂ, ਇਹਦੀ ਤਾਂ ਪੂਰੀ ਫਿਕਰ ਆ, ਤੇ ਮੇਰੀ ਮੇਰੀ ਭੋਰਾ ਫਿਕਰ ਨਹੀਂ। ਨਾਲੇ ਮੈਂ ਸਵੇਰੇ ਮਨਾ ਕੀਤਾ ਸੀ ਵੀ ਨਾ ਲੈ ਕੇ ਆਇਓ, ਫਿਰ ਕਿਉਂ ਲੈ ਕੇ ਆਏ ਹੋ?
ਉਹ ਮੈਡਮ, ਮੈਂ ਨਹੀਂ ਸੀ ਮਨਾ ਕਰਿਆ, ਤੈਂ ਮਨਾ ਕਰਿਆ ਸੀ। ਮੈਨੂੰ ਤਾਂ ਕੁਛ ਤਾਂ ਬੋਲਣ ਹੀ ਨਹੀਂ ਦਿੱਤਾ, ਤੂੰ ਆਪ ਹੀ ਬੋਲੀ ਗਈ ਐ।
ਫਿਰ ਮੈਂ ਕੁਝ ਗਲਤ ਤਾਂ ਕਿਹਾ ਨਹੀਂ। ਤੁਹਾਡੇ ਤੋਂ ਘਰ ਦੇ ਖਰਚੇ ਤਾਂ ਪੂਰੇ ਨਹੀਂ ਹੁੰਦੇ, ਮਾਂ ਦੀਆਂ ਡਿਮਾਂਡਾਂ ਬੜੀਆਂ ਪੂਰੀਆਂ ਹੁੰਦੀਆਂ ਨੇ ਜਿਹੜੀਆਂ ਨਿੱਤ ਨਵੀਆਂ ਹੁੰਦੀਆਂ ਨੇ।
ਪੁੱਤ, ਤੂੰ ਕੁਛ ਜ਼ਿਆਦਾ ਹੀ ਨਹੀਂ ਓਵਰ ਰਿਐਕਟ ਕਰ ਰਹੀ?
ਮੰਮੀ, ਤੁਸੀਂ ਤਾਂ ਵਿੱਚ ਬੋਲੋ ਹੀ ਨਾ, ਸਾਡੇ ਨਾ ਮੀਆਂ ਬੀਬੀ ਦੀ ਆਪਸੀ ਗੱਲ ਆ। ਵੈਸੇ ਵੀ ਤੁਸੀਂ ਕੋਈ ਕੱਚ ਨਹੀਂ ਛੱਡੀ ਸਾਡੇ 'ਚ ਲੜਾਈ ਪਵਾਉਣ 'ਚ।
ਸ਼ੈਲੀ!
ਰਾਜ, ਮੈਂ ਤੈਨੂੰ ਇਹੀ ਸਿਖਾਇਆ ਵੀ ਤੂੰ ਆਪਦੇ ਘਰ ਵਾਲੀ ਤੇ ਹੱਥ ਚੱਕੇ? ਪੁੱਤ, ਸ਼ੈਲੀ ਨਾ ਆਪਦੀ ਜਗ੍ਹਾ ਤੇ ਸਹੀ ਹੈ, ਇਹਨੂੰ ਘਰ ਦੇ ਖਰਚਿਆਂ ਦਾ ਪਤਾ, ਤਾਂ ਹੀ ਇਹ ਤੈਨੂੰ ਟੋਕਦੀ ਹੈ। ਇਹ ਤਾਂ ਘਰ ਨੂੰ ਜੋੜਨ ਤੇ ਲੱਗੀ ਹੋਈ ਹੈ ਤੇ ਤੂੰ।
ਪਰ ਮੰਮੀ, ਇਹਦੀ ਹਿੰਮਤ ਕਿਵੇਂ ਹੋਈ ਤੁਹਾਨੂੰ ਬੋਲਣ ਦੀ?
ਪੁੱਤ, ਬੰਦਾ ਨਾ ਗੁੱਸੇ 'ਚ ਕੁਝ ਵੀ ਬੋਲ ਜਾਂਦਾ ਵਾ, ਇੰਨੀ ਨਾ ਦਿਮਾਗ ਤੇ ਨਹੀਂ ਲਾਈਦੀ ਹੁੰਦੀ ਗੱਲ। ਨਾਲੇ ਸ਼ੈਲੀ ਪੁੱਤ, ਤੂੰ ਨਾ ਰਾਜ ਦੀ ਗੱਲ ਦਾ ਗੁੱਸਾ ਨਾ ਕਰਿਆ ਕਰ।
ਸੌਰੀ ਮੰਮੀ, ਗਲਤੀ ਤਾਂ ਮੇਰੀ ਹੋਈ ਆ। ਮੈਂ ਤੁਹਾਡੇ ਨਾਲ ਇੰਨਾ ਕੁਝ ਗਲਤ ਕਰਦੀ ਰਹੀ, ਪਰ ਤੁਸੀਂ ਮੈਨੂੰ ਅੱਜ ਤੱਕ ਕੁਝ ਨਹੀਂ ਕਿਹਾ। ਇਹ ਕੰਮ ਕਰਕੇ ਨਾ ਮੈਂ ਤਾਂ ਖੁਦ ਹੀ ਇਹ ਨਜ਼ਰਾਂ 'ਚ ਗਿਰ ਗਈ। ਪਲੀਜ਼ ਮੰਮੀ, ਮੈਨੂੰ ਮਾਫ ਕਰ ਦਿਓ।
ਪੁੱਤ, ਗਲਤੀਆਂ ਤਾਂ ਸਭ ਤੋਂ ਹੀ ਹੁੰਦੀਆਂ ਨੇ, ਤੇਰੇ ਤੋਂ ਵੀ ਹੋਈ ਹੈ। ਤੂੰ ਸਮਝ ਗਈ ਨਾ, ਮੇਰੇ ਲਈ ਤਾਂ ਇਹੀ ਬਹੁਤ ਆ। ਕਿਉਂ ਰਾਜ?
ਹਾਂਜੀ ਮੰਮੀ। ਸ਼ੈਲੀ, ਜਿਹੜੇ ਘਰ ਦੇ ਬਜ਼ੁਰਗ ਹੁੰਦੇ ਨੇ ਨਾ, ਉਹ ਬੱਚਿਆਂ ਵਰਗੇ ਹੁੰਦੇ ਨੇ, ਉਹ ਨਾ ਬਸ ਪਿਆਰ ਹੀ ਭਾਲਦੇ ਨੇ।
ਯਾਰ, ਜੇ ਆਪਾਂ ਹੀ ਉਹਨਾਂ ਨੂੰ ਢੰਗ ਨਾਲ ਨਹੀਂ ਬੁਲਾਵਾਂਗੇ, ਫਿਰ ਤੂੰ ਐਂ ਸੋਚ ਉਹਨਾਂ ਦੇ ਦਿਲ ਤੇ ਕੀ ਬੀਤੂ। ਜਿਹੜੇ ਘਰ ਦੇ ਵੱਡੇ ਹੁੰਦੇ ਨੇ ਨਾ, ਉਹ ਸਿਰਫ ਆਦਰ ਤੇ ਸਤਿਕਾਰ ਹੀ ਭਾਲਦੇ ਨੇ। ਜੇ ਉਹੀ ਉਹਨਾਂ ਨੂੰ ਮਿਲ ਜੇ, ਤੂੰ ਦੇਖ ਉਹਨਾਂ ਨੂੰ ਕਿੰਨੀ ਖੁਸ਼ੀ ਹੋਊ। ਤੂੰ ਇੱਕ ਗੱਲ ਸੋਚ, ਜੇ ਕੱਲ ਨੂੰ ਆਪਣੇ ਬੱਚੇ ਆਪਣਾ ਆਦਰ ਸਤਿਕਾਰ ਨਾ ਕਰਨ, ਆਪਣੀ ਗੱਲ ਮੰਨਣ ਨਾ, ਫਿਰ ਆਪਣਾ ਦਿਲ ਟੁੱਟੂ ਕਿ ਨਹੀਂ?
ਸਹੀ ਕਿਹਾ ਜੀ। ਹਾਂਜੀ ਦੋਸਤੋ, ਰਾਜ ਨੇ ਨਾ ਬਿਲਕੁਲ ਸਹੀ ਕਿਹਾ। ਸਾਨੂੰ ਨਾ ਆਪਣੇ ਬੜਿਆਂ ਨਾਲ ਆਦਰ ਸਤਿਕਾਰ ਤੇ ਪਿਆਰ ਨਾਲ ਰਹਿਣਾ ਚਾਹੀਦਾ। ਜੇਕਰ ਤੁਸੀਂ ਸਾਡੀ ਇਸ ਰਾਏ ਨਾਲ ਸਹਿਮਤ ਹੋ ਨਾ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਡਾ ਇਹ ਮੈਸੇਜ ਨਾ ਸਭ ਤੱਕ ਪਹੁੰਚਾਇਓ। ਧੰਨਵਾਦ ਜੀ।